ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਆਜ਼ਾਦ ਵੀਰ ਦੇ ਘਰ ਆਏ ਆ ਦੋਸਤੋ। ਇਸ ਘਰੋਂ, ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਵੀਰ ਕੰਮ ਕਰਦਾ 12 ਮਹੀਨੇ 30 ਦਿਨ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਐਨੀਮਲ 4 ਦਿਖਾਵਾਂਗੇ ਤੁਹਾਨੂੰ। ਪਿੱਛੇ ਜੇ ਕੱਲ ਪਰਸੋਂ ਇੱਕ ਆਪਾਂ ਅਪਡੇਟ ਦਿੱਤੀ ਸੀ, ਉਹਦੇ ਵੀ ਦੋ ਕੁ ਪਸ਼ੂ ਦਿਖਾਏ ਸੀਗੇ। ਅੱਜ ਚਾਰ ਵਹਿੜਾਂ ਨੇ, ਚਾਰੇ ਪਸ਼ੂ ਸੂਏ ਸੁਵਾਏ ਆ। ਤੇ ਬਾਕੀ ਹਰੇਕ ਵਾਰ ਆਪਾਂ ਬੇਨਤੀ ਸਾਰੇ ਭਰਾਵਾਂ ਨੂੰ ਕਰਦੇ ਆ ਵੀ ਇੱਥੇ ਆਣ ਕੇ ਦੋ ਟਾਈਮ, ਚਾਹੇ ਕੋਈ ਭਰਾ ਚਾਰ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਗੱਭਣ ਕੋਈ ਪਸ਼ੂ ਲੈ ਕੇ ਜਾਂਦੇ ਹੋ ਤੇ ਤਿੱਪ ਤਪਾ ਕੇ ਤਸੱਲੀ ਉਹ ਵੀ ਆਪਣੀ ਯਕੀਨੀ ਬਣਾ ਲਿਆ ਕਰੋ। ਤੇ ਖਾਸ ਵਿਜ਼ਿਟ ਪਿੰਡ ਕਮਾਲਪੁਰ, ਗਲਾਲੀਪੁਰ ਪਿੰਡ ਲਾਗੇ ਆ, ਸ਼ਬਾਜਪੁਰ ਅੱਡਾ ਲੱਗਦਾ, ਵਾਂ ਪਿੰਡ ਬਿਲਕੁਲ ਨਜ਼ਦੀਕ, ਤੇ ਤਰਨ ਤਾਰਨ ਤੋਂ ਤਕਰੀਬਨ ਕੋਈ 15 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਸਾਰਾ, ਠੀਕ ਆ ਜੀ। ਤੇ ਤਰਨ ਤਾਰਨ ਤੋਂ ਜਿਹੜੀ ਸੜਕ ਦਿਆਲਪੁਰੇ ਨੂੰ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਸ਼ਬਾਜਪੁਰ ਆ। ਤੇ ਬਿਲਕੁਲ ਸ਼ਬਾਜਪੁਰ ਤੋਂ ਜਿਹੜੀ ਸੜਕ ਸੁਰ ਸਿੰਘ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਕਮਾਲਪੁਰ ਆ, 1.5 ਕਿਲੋਮੀਟਰ 2 ਕਿਲੋਮੀਟਰ ਦੀ ਦੂਰੀ ਤੇ ਸ਼ਬਾਜਪੁਰ ਤੋਂ। ਅੱਜ ਤਰੀਕ 19 ਦਸੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 2:30 ਵਜੇ ਦਾ ਸਮਾਂ ਹੈ। ਸੋ ਚਾਰੇ ਵਹਿੜਾਂ ਦਿਖਾਵਾਂਗੇ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਕਿੰਨੇ ਦਿਨਾਂ ਦੀਆਂ ਸੂਈਆਂ ਨੇ, ਕੀ ਥੱਲੇ ਦੁੱਧ ਤੇ ਕੀ ਰੇਟ ਪੜਤਾ ਰਹੂਗਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਆਜ਼ਾਦ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਆਜ਼ਾਦ, ਹੋਰ ਕਿਵੇਂ ਵੀਰੇ?
ਬਸ ਵਧੀਆ ਵਧੀਆ ਵੀਰ ਜੀ।
ਠੀਕ ਆ ਜੀ। ਅੱਛਾ ਆਜ਼ਾਦ, ਪਿੱਛੇ ਜੇ ਆਪਾਂ ਕੱਲ ਪਰਸੋਂ ਇੱਕ ਵੀਡੀਓ ਦੇ ਵਿੱਚ ਪਾਈ ਸੀ ਵਹਿੜਾ, ਤੁਸੀਂ ਦੱਸਣ ਡਏ ਵੀ ਪੂਰਾ ਤਰਨ ਤਾਰਨ ਦੇ ਵਿੱਚ ਤਹਿਲਕਾ ਮਚਾਤਾ।
ਹਾਂਜੀ, ਮੈਂ ਨਾ ਵੀਰ ਜੀ ਸਾਰੇ ਬੰਨੇ ਇੰਨੇ ਫੋਨ ਆਏ WhatsApp ਤੇ, ਇੰਨੇ ਸਾਰੇ ਮੈਸੇਜ ਕੀਤੇ ਕਿ ਰੇਟ ਕਿਉਂ ਬੜਾ ਜਾਇਜ਼। ਚਲੋ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਕਮਾਈ ਨਾ ਦੇ ਦਿੱਤੀ ਵੀਰ ਜੀ।
ਇਹ ਆਹੋ ਬਿਲਕੁਲ ਜੀ ਬਿਲਕੁਲ।
ਸਾਰੇ ਬੰਨੇ ਮੰਨ ਲਓ ਉਹ ਜੀ ਗਾਂ ਵਾਕਿਆ ਕਿਤੇ ਵੇਖੀ ਨਹੀਂ ਕਿਸੇ ਨੇ।
ਹਾਂ ਨਹੀਂ ਚੰਗੀ ਸੀ, ਭਾਂਡਾ ਭੁੰਡਾ ਬੜਾ ਖਬਰਦਾਰ ਸੀਗੇ ਆ।
ਹਾਂਜੀ ਹਾਂਜੀ,
ਮੈਨੂੰ ਲੱਗਦਾ ਵੀ ਆ ਨਹਿਲਾ ਦਹਿਲੇ ਦਾ ਕੰਮ ਕਰਤਾ ਉਹ।
ਆਹ ਵੀਰ ਜੀ ਉਹਦੀ ਬਸ ਉਹ 21 ਸੀ ਤੇ 19 ਆ ਸਮਝੋ।
ਅੱਜ 19 ਹੈ ਤੇ ਉਹ ਕੱਲ 21 ਸੀ। ਆ ਚੰਗੀ ਆ ਵੈੜ, ਇਹ ਵੀ ਚੰਗੀ ਆ।
ਤੇ ਬਾਕੀ ਇਹ ਵੀ ਸਾਹੀਵਾਲ ਆ, ਦੂਜਾ ਸੂਆ ਸੂਈ ਜੇ।
ਸਾਹੀਵਾਲ ਵੈੜ ਦੋਸਤੋ, ਇੱਥੋਂ ਸ਼ੁਰੂਆਤ ਕਰ ਲੈਂਦੇ ਆ।
ਹਾਂਜੀ, ਇਹ ਵੀ ਦੂਜਾ ਸੂਆ ਸੂਈ ਵੀਰ ਜੀ, ਉਹਦੀ ਭੈਣ ਹੀ ਸਮਝੋ ਤੁਸੀਂ।
ਦੂਜਾ ਸੂਆ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਅੱਜ ਦਿਨ ਕਿੰਨੇ ਹੋ ਗਏ ਜਾ ਇਹਨੂੰ?
ਵੀਰ ਜੀ, ਅੱਜ ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ, ਮਗਰ ਵੱਛਾ ਏ।
ਠੀਕ ਹੈ ਜੀ।
ਤੇ ਇਸ ਟਾਈਮ ਇਹ ਤੋਂ 15 ਲੀਟਰ ਸਟਾਰਟਿੰਗ ਹੋਊਗੀ ਚੌਥੇ ਦਿਨ ਤੋਂ।
ਲਓ ਵੀ ਦੋਸਤੋ, ਚੌਥਾ ਦਿਨ ਹੈ ਅੱਜ, ਦੂਜਾ ਸੂਆ ਤੇ 15 ਕਿਲੋ ਤੋਂ ਸਟਾਰਟਿੰਗ ਆ।
ਹਾਂਜੀ, ਸਟਾਰਟਿੰਗ ਨਿੱਗਰ ਨੁੱਗਰ ਵੇਖੋ ਵੀਰ ਜੀ ਉਹਦੇ ਜਿੰਨੀ, ਬਾਕੀ ਸੀਲ ਠੰਡੀ ਆ।
ਹਾਂ
ਮੰਨ ਲਓ ਬੱਚਾ ਛੱਡ ਕੇ ਵੰਗਾ ਪਾ ਕੇ ਬਹਿ ਜਾਣਾ ਥੱਲੇ, ਕਿਤੇ ਪੈਰ ਨਹੀਂ ਲਾਉਂਦੀ।
ਹੂੰ ਹੂੰ ਹੂੰ
ਹਾਂਜੀ, ਦੁੱਧ ਚ ਵੀਰ ਜੀ ਜ਼ਿਆਦਾ ਨਹੀਂ, 18-19 ਕਿਲੋ ਗਰੰਟੀ ਨਾਲ ਭਰ ਦੂਗੀ, ਇੰਨੀ ਆਪਣੀ ਗਰੰਟੀ ਆ।
ਹੂੰ
ਹੁਣ ਆਪਣੇ ਘਰ ਚੌਥੇ ਦਿਨ ਦੀ ਸੂਈ ਥੱਲੇ 15 ਲੀਟਰ, ਕੋਈ ਲੀਟਰ ਨਾ ਮਿਣ ਕੇ ਲੈ ਜੇ।
ਠੀਕ ਹੈ ਜੀ।
ਇਹ ਗੱਲਾਂ ਵਾਲਾ ਨਹੀਂ ਕਿ ਮੰਨ ਲਓ ਲੀਟਰ ਵਾਲਾ ਦੁੱਧ ਆ ਤਾਂ।
ਮਗਰ ਬੱਚਾ ਇਹਦੇ ਹਨਾ।
ਮਗਰ ਵੱਛਾ ਵੀਰ ਜੀ।
ਲਓ ਦੋਸਤੋ, ਪਲੀ ਗੁਲੀ ਪੂਰੀ ਆ।
ਆਹ ਵੇਖੋ ਨਾੜੂਆ ਨਾਲ ਜੇ ਬੱਚੇ ਦੇ ਆਈ ਦੇਖੋ।
ਜਦੋਂ ਆਪਾਂ ਸਾਹੀਵਾਲ ਜਾਂ ਸਾਹੀਵਾਲ ਦੇ ਵਿੱਚ ਕ੍ਰੋਸ ਵਹਿੜਾਂ ਦੀ ਗੱਲ ਕਰਦੇ ਆ ਤੇ ਪਲੀਆਂ ਸਭੀਆਂ, ਠੀਕ ਹੈ ਜੀ, ਹੁੰਦੀਆਂ ਹੀ ਹੁੰਦੀਆਂ ਨੇ।
ਹਾਂਜੀ
ਠੀਕ ਹੈ ਜੀ। ਬਹੁਤ ਵਧੀਆ ਚੰਗੀ ਬਾਡੀ ਬਣਤਰ ਦੀ ਆ, ਨਿੱਗਰ ਪਿੱਠ ਪੁੜਾ, ਥਣ ਬਲੈਕ, ਚੰਗੀ ਸੋਹਣੀ ਸਪੇਸ ਵੰਡ ਤੇ ਹਵਾਨਾ ਚੱਡਾ ਤੁਸੀਂ ਵੇਖੋ, ਅਗਾਂਹ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਪੱਟਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਹਵਾਨਾ ਲੇਵਾ ਤੇ 15 ਕਿਲੋ ਤੋਂ ਸਟਾਰਟਿੰਗ ਇਸ ਵੈੜ ਦੀ ਆ।
ਹਾਂਜੀ। ਹਾਂਜੀ ਵੀਰ ਜੀ, ਆ ਰੂਮ ਵਰਗੀ ਪੋਲੀ, ਚੋਣ ਚਾਣ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਤੇ ਐ ਕੋਈ ਔਲ ਸ਼ੌਲ ਨਹੀਂ, ਬਸ ਬੱਚਾ ਛੱਡ ਕੇ ਵੰਗਾ ਪਾ ਕੇ ਬਹਿ ਜਾਣਾ ਥੱਲੇ।
ਚੋਣ ਚਾਣ ਕਿਸੇ ਰਕਮ ਦਾ ਕੋਈ ਭੂਰ ਛਿੱਟਾ? ਠੀਕ ਆ ਜੀ। ਆਹ
ਹਾਂਜੀ, ਕਿਤੇ ਪੈਰ ਨਹੀਂ ਨੇ ਪਾਸੇ ਕਰਨਾ।
ਮਤਲਬ ਐਵੇਂ ਵੀ ਆਜ਼ਾਦ ਬੰਗਾ ਪਾ ਕੇ ਕਈ ਵਾਰ ਪਸ਼ੂ ਮਾੜਾ ਮੋੜ ਕਿਵੇਂ ਆਪਾਂ ਨੂੰ ਆਦਤ ਹੁੰਦੀ, ਮੈਂ ਲੱਤ ਮਾੜੀ ਐ ਚੁੱਕ ਲਈ ਰੱਖ ਲਈ।
ਹਾਂਜੀ, ਨਾ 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 ਵੀਰ ਜੀ, ਜੋ ਵੰਗਾ ਪਾਵੇ ਅਸੀਂ ਹਿੱਲਣਾ ਨਹੀਂ, ਜਿੱਥੇ ਖਲੋਗੀ ਬਸ ਉੱਥੇ ਹੀ।
ਠੀਕ ਆ ਜੀ।
ਹਾਂਜੀ, ਬਾਕੀ ਨਿੱਗਰ ਨੁੱਗਰ ਬੜੀ ਗਾਂ ਖੋਲੀ ਗਾ।
ਲਓ ਵੀ ਭਰਾਵੋ, ਇਹ ਡਿਟੇਲ ਇਹਦੀ ਬੇਸਿਕ, ਠੀਕ ਆ ਜੀ। ਤੇ ਵੰਗਾ ਰੱਸੀ ਪਾਓਗੇ, ਨਾਲ ਹੀ ਬੈਠ ਕੇ ਚਵਾਈ ਕਰ ਲਓਗੇ ਤੇ ਇਹ ਨਹੀਂ ਵੀ ਹੈਗਾ ਵੀ ਟੱਪੂ ਟੱਪੂ ਜਾਂ ਨਹੀਂ ਕਰਦੀ ਗੀ
ਹਾਂਜੀ, ਬਾਕੀ ਸੂਈ ਸਵਾਈ ਇਹ ਕਿਹੜਾ ਗੱਬੜੇ ਵੀਰ ਜੀ, ਸਾਰੀ ਚੈੱਕ ਪਾਸ ਹੋਈ ਨਹੀਂ ਆ।
ਆ ਵੀ ਆਪਦੀ ਤਸੱਲੀ ਵੀਰ ਕਰਨਾ।
ਹਾਂਜੀ, ਬਾਕੀ ਨਿੱਗਰ ਵੇਖੋ ਕਿੰਨੀ ਆ, ਪਿੱਠ ਪੁੜੇ ਦੀ ਵੇਖੋ ਕਿੰਨੀ ਆ।
ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਕੋਈ ਸਾਹੀਵਾਲ ਦਾ ਤੇ ਰਾਠੀ ਦਾ ਇਹਦੇ ਚ ਕ੍ਰਾਸ ਅੰਗ ਆ, ਠੀਕ ਆ ਜੀ। ਤੇ ਥਣ ਸਪੇਸ ਵੰਡ ਚੰਗੀ ਆ। ਤੇ ਹੁਣ ਤਕਰੀਬਨ 2:30 ਵਜੇ ਦਾ ਟਾਈਮ, ਮਾਰਨਿੰਗ ਕਿੰਨੇ ਕੁ ਵਜੇ ਚੋਈ ਆ?
ਮਾਰਨਿੰਗ ਵੀਰ ਜੀ ਆਪਾਂ ਸਵੇਰ 4 ਵਜੇ ਚੋਈ ਆ, ਝੂਠ ਨਹੀਂ ਮਾਰਨਾ।
ਅੱਛਾ ਜੀ।
ਹਾਂਜੀ, ਕਿ ਮਤਲਬ 2 ਘੰਟੇ ਚਵਾਈ ਦਾ ਟਾਈਮ ਪਿਆ ਏ।
ਲਓ ਵੀ ਦੋਸਤੋ, ਠੀਕ ਆ ਜੀ, ਮਾਰਨਿੰਗ ਦੀ ਚਵਾਈ ਦਾ ਸਮਾਂ ਤੁਹਾਨੂੰ ਨੋਟ ਕਰਾਤਾ।
ਹਾਂਜੀ
ਹੁਣ ਜਿਹੜਾ ਦੋਸਤੋ ਸਮਾਂ ਹੋਇਆ ਕੋਈ 2:30 ਵਜੇ ਦਾ ਦੁਪਹਿਰ ਦਾ, ਤੇ ਬਾਕੀ ਵਹਿੜ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ
ਧਲਿਆਰੇ ਦੀ ਔਲ ਜੀ ਕਰਦੀ ਆ।
ਤੇ ਪਾਏ ਪੋਏ ਨਹੀਂ ਨਾ ਕਦੀ ਪਿੱਛੋਂ ਧਲਿਆਰੇ।
ਹਾਂਜੀ
ਉਥੇ ਪੜੀ ਹੀ ਰਹੀ ਆ।
ਇਹ ਤਾਂ ਜਦੋਂ ਵਪਾਰ ਲਾਈਨ ਦੇ ਵਿੱਚ ਆ ਜਾਂਦਾ ਪਸ਼ੂ ਉਦੋਂ ਕਿਤੇ ਧਲਿਆਰੇ ਪੈਂਦੇ ਆ।
ਹਾਂਜੀ, ਬਸ ਜੀ।
ਆਹ ਦੇਖੋ ਜੀ, ਜ਼ਿਆਦਾਤਰ ਦੋਸਤੋ ਕਈ ਵਾਰ ਐਨੀਮਲ ਆਪਾਂ ਸੰਗਲਾਂ ਦੇ ਵਿੱਚ ਰੱਖਦੇ ਆ, ਮੋਹਰੀਆਂ ਮਾਰੀਆਂ ਕਈ ਵਾਰ ਬਹੁਤ ਘਰੇਲੂ ਜਿੱਥੋਂ ਵੀ ਕਈ ਵਾਰ ਐਨੀਮਲ ਨਿਕਲਦਾ, ਬੜੇ ਘੱਟ ਵੀਰ ਪਸ਼ੂਆਂ ਨੂੰ ਮੋਹਰੀਆਂ ਮਾਰੀਆਂ ਪਾਉਂਦੇ ਆ, ਜੇ ਜ਼ਿਆਦਾਤਰ ਸੰਗਲਾਂ ਦੇ ਵਿੱਚ ਹੀ ਪਸ਼ੂ ਰੱਖਦੇ ਆ। ਤੇ ਇਹ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਸਟਾਰਟਿੰਗ 15 ਕਿਲੋ ਆ। ਦੁੱਧ ਕਿੰਨਾ ਕੁ ਟਾਪ ਲਾਊਗਾ ਹੋਰ?
ਵੀਰ ਜੀ ਉਹ ਤਾਂ ਨਹੀਂ, ਮਤਲਬ ਪਹਿਲੇ ਨੂੰ ਥੱਲੇ 18-19 ਕਿਲੋ ਚੋਇਆ ਏ, ਪਰ ਆਪਾਂ ਨਾ ਯਾਰ ਕਿ 18-19 ਕਿਲੋ ਖੁੱਲਾ ਨਾਰਮਲ ਚਵਾ ਜਾਊਗੀ, ਚਵਾਊ ਜ਼ਿਆਦਾ ਹੀ, ਪਰ ਆਪਣੀ 18-19 ਲੀਟਰ ਤੱਕ ਦੀ ਗਾਰੰਟੀ ਆ।
ਅੱਛਾ ਜੀ, 18-19 ਕਿਲੋ। ਉਹ ਬਖਾਲਾ ਬਖੂਲਾ ਤਾਂ ਕਰਦੀ ਸ਼ੋਅ ਪੂਰਾ ਵੀ ਇਹਨਾਂ ਦੇ ਦੂਗੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਨਿੱਗਰ ਬੜੀ ਆ, ਮੰਨ ਲਓ ਨਿੱਗਰ ਕਰਕੇ ਦੁੱਧ ਦੇਣਾ ਦੇਣਾ ਇਹਨੇ, ਜੇ ਖਾਊਗੀ ਤੇ ਦੁੱਧ ਦਊਗੀ।
ਤੇ ਬਾਕੀ ਅੱਗੇ ਦੋਸਤੋ ਆਪਾਂ ਸਮੇਂ ਦੇ ਛੱਡ ਦਿੰਦੇ ਆ। ਅੱਛਾ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਇਹ ਵੈੜ ਤੁਹਾਨੂੰ ਦਿਖਾਤੀ ਹੈ। ਬਾਕੀ ਫੈਟ ਫੂਡ ਤਾਂ ਚਲੋ ਦੱਸਣ ਦੀ ਲੋੜ ਨਹੀਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ।
ਦੁੱਧ ਵੀਰ ਜੀ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ।
ਇਹਦਾ ਯਾਦ ਮੁੱਲ ਵੀ ਦੱਸ ਕੀ ਕਰਦਾ ਵੀਰ?
ਮੁੱਲ ਵੀਰ ਜੀ ਆਪਾਂ ਉਦਣ ਵੀ ਕਰਨਾ ਏ, ਗਾਂ ਤੇ ਵੇਖਦੀ ਮੰਨ ਲਓ 65 ਤੋਂ ਹੀ ਵੱਧ ਨਾ, ਆਪਾਂ 65 ਨਾ 62, 60,000 ਦੀ ਗਾਂ ਦੇ ਦਾਂਗੇ, 60 ਦੀ ਦੇ, ਬਾਕੀ ਖੁੱਲਾ ਮਾਨਤਾਨ ਕਰਾਂਗੇ, ਫੋਨ ਲਾ ਲੇ।
ਆ ਆ ਆ 60 ਦੀ। ਠੀਕ ਆ ਜੀ।
ਹਾਂਜੀ,
ਉਹਦੇ ਲਈ ਵੈੜ ਵੀ ਵੱਡੀ ਚੰਗੀ ਸੀ, ਪਰ ਚਲੋ ਮੇਲ ਜੋਲ ਖਾਂਦੀਆਂ ਨੇ, ਆਪਾਂ ਤਾਂ ਹੀ 19-21 ਦੀ ਗੱਲ ਕਹੀ ਆ।
ਮੇਲ ਜੋਲ ਖਾਂਦੀਆਂ ਬਸ ਵੀਰ ਜੀ, ਬਾਕੀ ਉਹ ਚੀਜ਼ ਹੀ ਸਮਝੋ, ਦੁੱਧ ਇਹਨੇ ਵੀ ਉਹਦੇ ਜਿੰਨਾ ਹੀ ਭਰ ਦੇਣਾ ਏ, ਪਰ ਆਪਾਂ ਇੰਨਾ ਨਾ ਕਿ 18-19 ਕਿਲੋ ਨੂੰ ਗਾਂ ਨੂੰ ਕੋਈ ਨਹੀਂ ਆਉਂਦਾ ਦੁੱਧ।
ਠੀਕ ਆ ਜੀ, ਠੀਕ ਆ ਜੀ,
ਬਾਕੀ ਸ਼ਾਹੀ ਵਾਲੇ ਨਿੱਗਰ ਨੁੱਗਰ ਬੜੀ ਗਾਂ,
ਬਿਲਕੁਲ ਬਿਲਕੁਲ। ਲਓ ਵੀ ਇਹ 60,000 ਦੀ ਅੱਜ ਭਰਾਵੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। 60,000 ਦੀ ਵੈੜ, ਚਵਾ ਪਸਮਾ ਦੀ ਚੰਗੀ ਰਹੂਗੀ, ਠੀਕ ਆ ਜੀ। ਅੱਗੇ ਮੇਰਾ ਵੀਰ ਕੋਈ ਇੱਥੇ ਆਣ ਕੇ ਆਪਦੀ ਜਿੱਦਾਂ ਮਰਜ਼ੀ ਭਰਾਵੇ, ਤਸੱਲੀ ਕਰੇ। ਠੀਕ ਆ।
ਬਾਕੀ ਇਹ ਨਹੀਂ ਆਖੋ ਕੋਈ ਹਲਕੂ ਹਲਕੂ ਕੰਮ ਨਹੀਂਗਾ, ਠੰਡੀ ਧੀਰੀ ਆ।
ਓਕੇ, ਇੱਧਰ ਸੈਕਿੰਡ ਨੰਬਰ ਤੇ ਇਹਦੀ ਕਰੀਏ ਡਿਟੇਲ।
ਇਹ ਵੀਰ ਜੀ ਪਹਿਲਾ ਸੂਆ ਵੈੜ ਸੂਈ ਜੇ, ਪਿਓਰ HF breed ਵਾਲੀ ਵੱਛੀ ਆ, ਸੂਈ ਨੂੰ ਅੱਜ 4 ਦਿਨ ਹੋ ਗਏ, ਮਗਰ ਵੱਛਾ ਏ।
ਹਾਂਜੀ।
ਇਹ ਦੇਖੋ ਵੱਛੀ ਦਾ ਫੈਸ਼ਨ ਡਿਜ਼ਾਈਨ ਕਿੱਡਾ, ਮਗਰ ਨਹੀਂ ਵੀਰ ਜੀ ਵੱਛਾ ਏ।
ਹਾਂ ਹਾਂ, ਮਗਰ ਵੱਛੀ ਆ। ਬੱਚਾ ਕੀ ਗੱਲ ਕਰ, ਰੇੜੇ ਰੂੜੇ ਲਾਉਣਾ ਬੜਾ ਸਾਂਭਿਆ।
ਵੀਰ ਜੀ ਗਾਂ ਦੇ ਜ਼ੋਰ ਲੱਗੇ ਪੂਰੇ ਸੂਣ ਲੱਗਿਆ।
ਹਾਂ, ਬਾਕੀ ਬੋਰੀਆਂ ਬਾਰੀਆਂ ਡਬਲ ਹੀ ਪਾਈਆਂ ਨੂੰ।
ਤੇ ਤਾਈਆਂ ਪਾਈਆਂ ਨਾ, ਰੇੜੀ ਜੋਵਾਂਗੇ ਨਾ,
ਪਾਈਆਂ ਪਾਈਆਂ ਰੇੜੇ ਜਾਵਾਂਗੇ ਤੇ
ਹਾਂ, ਨਹੀਂ ਠੰਡ ਚਲੋ
ਤਾਂ ਕਰਕੇ ਪਾਈਆਂ ਏ। ਉਹ ਬੰਨੀਆਂ ਕਰਕੇ ਮੁੜ ਕੇ ਖੋਲਿਆ ਨਹੀਂ ਆ।
ਨਾਲ ਨਾਲ ਤੇ ਗਾਜਾ ਧਵਾਂਗੇ ਤੇ।
ਬਾਕੀ ਇਹਨਾਂ ਵੀ ਚਲੋ ਵਹਿੜਾ ਚਾਹੇ ਪਸ਼ੂ ਕੋਈ ਵੀ ਸੱਜਰ ਆ, ਬੱਚਿਆਂ ਨਾਲ ਹੀ ਆ।
ਹਾਂਜੀ, ਬਾਕੀ ਵੀਰ ਜੀ ਵੇਖੋ ਪਹਿਲਣ ਵੱਛੀ ਵੇਖੋ, ਲੇਵਾ ਲੂਆ ਕਿੱਡਾ ਸ਼ਾਨਦਾਰ ਬਣਾਇਆ ਜੀ ਦੇਖੋ।
ਹਾਂ, ਆਜ਼ਾਦ ਅੱਜ ਦਿਨ ਕਿੰਨੇ ਦੱਸੇ ਸੀ?
ਵੀਰ ਜੀ ਨੂੰ 4-5 ਦਿਨ ਹੋ ਗਏ ਆ।
ਲਓ ਜੀ, 4-5 ਦਿਨਾਂ ਦਾ ਸਮਾਂ, ਪਲੂਣ ਪਹਿਲਣ ਵੱਛੀ ਆ।
ਹਾਂਜੀ, ਪਹਿਲਣ ਵੱਛੀ ਵੀਰ ਜੀ, ਦੰਦਾਂ ਵੇਖੀ ਨਹੀਂ ਵੀਰ ਜੀ, ਛਿੱਗੀ ਜਵਾਨ ਹੀ ਹੋਊਗੀ, ਆਪਾਂ ਵੇਖੀ ਨਹੀਂ, ਵੇਖ ਕੇ ਚਲੋ ਦੱਸ ਦਾਂਗੇ ਫੋਨ ਤੇ ਗੱਲ ਕਰਨੀ ਦੱਸ ਦਾਂਗੇ।
ਮੂੰਹ ਦੰਦਾਂ ਦੇ ਵਿੱਚ ਤੇ ਨਹੀਂ ਹੋਣੀ, ਖੋਸਾ ਦਾ ਛਿੱਗੀ ਜਵਾਨੀ ਹੋ ਜੇ। ਠੀਕ ਆ, ਕੋਈ ਗੱਲ ਨਹੀਂ।
ਬਾਕੀ ਵੇਖੋ ਪਹਿਲਣ ਡਿਜ਼ਾਈਨ ਵੇਖੋ ਕਿੱਡਾ ਵਧੀਆ ਲੱਗਾ, ਇਹ ਦੇਖੋ।
ਲਓ ਵੀ ਬਾਕੀ ਦੋਸਤੋ ਥਣ ਵੇਖੋ ਤੁਸੀਂ, ਥੱਲਿਓਂ ਵੇਖੋ ਡਿਜ਼ਾਈਨ ਆਹ ਕਰੋ ਚੈੱਕ। ਫਾੜੀ ਵਾਲਾ ਚੱਡਾ, ਇੱਕੋ ਜਿਹਾ ਥਣ, ਮੁੱਠੀ ਵਾਲਾ ਥਣ।
ਹਾਂਜੀ
ਤੇ ਕਿਸੇ ਵੀਰ ਨੇ ਚਵਾਈ ਕਰਨੀ ਆ, ਭੈਣਾਂ ਚਵਾਈ ਕਰਨੀ ਆ, ਠੀਕ ਆ ਜੀ, ਈਜ਼ੀਲੀ ਕੋਈ ਵੀਰ ਚਵਾਈ ਕਰ ਸਕਦਾ।
ਹਾਂਜੀ
ਸੋ ਪਹਿਲਾ ਸੂਆ ਵੱਛੀ ਸੂਈ ਆ, ਕੱਦ ਵੱਡਾ, ਸੂਆ ਦੇ ਵਿੱਚ ਇੱਕ ਵਾਰੀ ਆਈ ਆ, ਕੋਈ 4 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ।
ਹਾਂਜੀ, 4 ਕੁ ਦਿਨ ਦਾ ਸੂ ਸਮਾਂ ਆ।
ਤੇ ਬਾਕੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਨੇ ਆ।
ਬਾਕੀ ਵੀਰ ਜੀ ਮੰਨ ਲਓ ਹੁਣ ਇਸ ਟਾਈਮ ਮੰਨ ਲਓ 11-12 ਕਿਲੋ ਤੋਂ ਸਟਾਰਟਿੰਗ ਹੋਈ ਅੱਜ।
ਆਹ
ਇਹ ਨਹੀਂ ਮੰਨ ਲਓ ਵੱਛੀ ਚੰਗੀ ਕਰਕੇ ਆਪਾਂ 15-16 ਹੀ ਆ ਗਈ। ਬਾਕੀ ਨਾ ਵੱਛੀ ਦੁੱਧ ਭਰ ਦੂ, ਬਰੀਡ ਵਾਲੀ ਵੱਛੀ ਆ।
ਹੂੰ ਹੂੰ ਹੂੰ
ਜਿੰਨਾ ਆਪਣੇ ਘਰ ਆਪਾਂ ਉਹ ਦੱਸਾਂਗੇ ਨਾ ਕਿ 11-12 ਕਿਲੋ ਤੋਂ ਸਟਾਰਟਿੰਗ ਹੋਈ ਆ, ਦੁੱਧ ਭਰ ਜੂ ਫਿਰ ਮਾਰਨਾ 14-15 ਕਿਲੋ।
ਹੂੰ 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 ਠੀਕ ਆ ਜੀ,
ਬਾਕੀ ਨਵੀਂ ਵੱਛੀ, ਵੱਛੀ ਦਾ ਲੇਵਾ ਲੂਆ ਬੜਾ ਸ਼ਾਨਦਾਰ ਆ।
ਠੀਕ ਆ। ਲਿਆਓ ਕਾਸ਼, ਕੱਢੋ ਬਾਹਰ ਵੀ ਤੋਰੀਏ ਇਹਨੂੰ।
ਖੋਲੀ ਬੱਚਾ। ਬਾਕੀ ਬਰੀਡ ਬੜੀ ਵੱਛੀ ਨੂੰ ਵੇਖੋ ਮੂੰਹ ਮਾਂ ਤੋਂ, ਕੰਨ ਕੁੰਨ ਕਿੱਡਾ ਛੋਟਾ।
ਆਹ ਦੇਖੋ ਵੀ, ਹਾਂ ਲਓ ਵੀ ਕੱਦ ਵੀ ਜਿਹੜਾ ਇਹਦਾ ਉੱਚਾ ਹੈ, ਠੀਕ ਆ ਜੀ, ਆਮ ਨਾਰਮਲ ਮੀਡੀਅਮ ਹਾਈਟ ਤੋਂ ਉੱਚੀ ਹਾਈਟ ਆ।
ਹਾਂਜੀ
ਤੇ 12-13 ਤੋਂ ਸਟਾਰਟਿੰਗ ਆ।
ਹਾਂਜੀ, 12-13 ਦਾ ਇਹ ਨਹੀਂ ਆਖਣਾ ਕਿ ਵੱਛੀ ਚੰਗੀ ਹੈ ਤੇ 15-16 ਹੀ ਆਖਦੀ ਹੈ, ਜਿਹੜਾ ਹੁਣ ਆਪਾਂ ਉਹ ਦੱਸਾਂਗੇ।
ਵੀ ਗੱਲ ਇਉਂ ਆ ਵੀ ਆਕਾਸ਼ ਚਲੋ ਕਈ ਵਾਰ ਆਪਾਂ ਨੂੰ ਚਵਾਉਣਾ ਵੀ ਪੈਂਦਾ, ਬਾਅਦ ਚ ਝੂਠੇ ਨਾ ਹੋਈਏ।
ਚਵਾਉਣਾ ਪੈਂਦਾ ਨਾ ਵੀਰ ਜੀ, ਮੰਨ ਲਓ ਆਖ ਕੇ ਤੇ ਮੁੜ ਕੇ ਬਾਅਦ ਚਵਾਉਣਾ ਨਹੀਂ ਕਿ ਜੇ ਮੰਨ ਲਓ 15-16 ਆਖਦੇ ਨੇ ਮੁੜ ਕੇ ਚਵਾਉਣਾ ਕਿੱਥੋਂ ਆ।
ਇਹ ਆ ਬਿਲਕੁਲ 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 ਬਿਲਕੁਲ। ਲਓ ਵੀ ਦੋਸਤੋ ਸਟਾਰਟਿੰਗ ਜਿਹੜੀ 12-13 ਲੀਟਰ ਤੋਂ ਆ।
ਬਾਕੀ ਡਿਜ਼ਾਈਨ ਬੜਾ ਵੱਛੀ ਨੂੰ। ਹਾਂਜੀ
ਤੇ ਬਾਕੀ ਹਾਈਟ ਕੱਦ ਆਪਾਂ ਤੁਹਾਨੂੰ ਜ਼ਿਕਰ ਕਰ ਹੀ ਦਿੱਤਾ ਵੱਛੀ ਦਾ। ਆਹ ਫੇਸ ਕੁਆਲਿਟੀ, ਬੂਥੀ ਬਾਥੀ ਬਹੁਤ ਵਧੀਆ, ਛੋਟਾ ਕੰਨ ਆ।
ਹਾਂਜੀ,
ਬਾਕੀ ਸਪੇਸ ਵੰਡ ਚੰਗੀ ਆ, ਥਣ ਬਹੁਤ ਵਧੀਆ, ਠੀਕ ਆ ਜੀ। ਚੋਣ ਚਾਣ ਚੰਗੀ ਆ, ਜਿਹੜੀ ਮੇਨ ਗੱਲ ਮੁੱਕਦੀ ਆ।
ਚੋਣ ਚਾਣ ਵੀ ਇੱਕ ਨੰਬਰ ਆ।
ਇਹਦਾ ਵੀ ਆਪਾਂ ਗੱਡ ਨਾਲ ਕੱਟਾ ਨਹੀਂ ਬੰਨਣਾ ਆਕਾਸ਼,
ਨਹੀਂ ਨਹੀਂ ਨਹੀਂ, ਗਾਡਣਾ
ਨਾ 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 ਵੀਰ ਜੀ,
ਭਾਵੇਂ ਇੱਧਰ ਬੰਨਿਆ ਪਰ ਇੱਧਰ
ਕਟਾ ਬੰਨਾ ਇਹ ਵਾਦੇ
ਇੱਧਰ ਬੰਨਿਆ ਪਰ ਆਪਾਂ
ਨਹੀਂ ਬੰਨਣਾ।
ਉਹ ਤਾਂ ਸਕਾਉਂਦੇ ਅੱਜ ਉਹਨੂੰ।
ਵੇਟ ਵੱਲੋਂ ਨਹੀਂ ਬੰਨਣਾ।
ਅੱਛਾ ਅੱਛਾ, ਹਾਂ ਆਕਾਸ਼ ਆਂਦਾ ਵੀ ਮੁੱਲ ਉਹ ਕਰਨੇ ਆ ਵੀ ਗੱਡ ਨਾਲ ਕੱਟਾ ਨਹੀਂ ਬੰਨਣਾ ਕਿਸੇ ਪਸ਼ੂ ਦਾ ਵੀ।
ਅੱਜ ਧੁੱਪ ਸੁਕਾਉਂਦੇ ਨੂੰ ਗਾਡਰ ਨਾਲ ਨਹੀਂ ਬੰਨਿਆ, ਚੌਕੀ ਸੁਕਾਉਂਦੇ ਆ। ਹਾਂਜੀ,
ਫੜ ਲਓ ਫੜ ਲਓ ਜੀ।
ਆ ਬਿਲਕੁਲ।
ਮੈਂ ਕਿਹਾ ਬਾਕੀ ਠੰਡੀ ਜੀ।
ਤੇ ਇਹਦਾ ਮੁੱਲ 10 ਜਦ ਕੀ ਕਰਤਾ?
ਮੁੱਲ ਤੇ ਵੀਰ ਜੀ ਜੇ ਵੱਛੀ 2-4 ਦੇ ਰੋਕ ਕੇ ਦੁੱਧ ਤੇ ਲਿਆ ਕੇ ਵੇਚਦੇ ਫਿਰ ਤੇ ਮੈਂ 60 ਦੀ ਵੇਚ ਦਿੰਦੇ, ਨਾ ਹੁਣ 60 ਨਾ 55, 50,000 ਚ ਮਾਨਤਾਨ ਕਰ ਦਾਂਗੇ।
ਹਾਂ ਹਾਂ, 50 ਚੋਂ,
ਹਾਂਜੀ, ਫੁੱਲ ਮਾਨਤਾਨ ਕਰਾਂਗੇ, ਫੋਨ ਲਾ ਲੇ, ਛੱਡ ਦੇ ਨੂੰ ਮੋੜ ਦੇਣੀ।
ਠੀਕ ਆ ਜੀ।
ਬਾਕੀ ਗੱਬਨ ਦੀ ਵੀਰੇ ਆਪਣੇ ਵੈੜ ਦੀ ਵੀਡੀਓ ਹੈਗੀ ਆ, ਇਹ ਤੋਂ ਦੁਗਣੀ ਬਣੀ ਸੀ।
ਹਾਂ ਵੀ ਉਹ ਥੋੜਾ ਫਰਕ ਹੈਗਾ ਜੀ, ਅਕਸਰ ਥੋੜਾ ਜਿਹਾ 2-4 ਦਿਨਾਂ ਬਾਅਦ ਚੱਡੇ ਚੁੱਡੇ ਦੀ ਸੈਟਿੰਗ ਹੋ ਜਾਂਦੀ ਆ।
ਹਾਂਜੀ, ਕਿਉਂਕਿ ਹੁਣ ਸੂਸ ਆ ਜਾਈ ਕਰਕੇ ਨਾ ਆਪਣੇ ਤੋਂ ਗੱਬਨ ਦੀ ਵੀਡੀਓ ਪਈ, ਆਪਣੇ ਘਰੇ ਗਾਂ ਸੂਈ ਜੇਰ ਦੀ ਸਾਰੀ ਵੀਡੀਓ ਆਪਣੇ ਤੋਂ ਬਣੀ ਪਈ ਆ। ਹਾਂਜੀ,
ਲਓ ਵੀ ਇਹ 50,000 ਦੇ ਵਿੱਚੋਂ ਅੱਜ ਮਾਨਤਾਨ ਹੋ ਜਾਊਗਾ, ਕੋਈ ਵੀ ਭਰਾ ਸੰਪਰਕ ਕਰ ਲੇ।
ਮਾਨਤਾਨ ਵੱਡੀ ਵੈੜ ਵੇਖੋ ਵੀਰ ਜੀ, ਪਿਓਰ ਬਰੀਡ ਵਾਲੀ
ਬਾਕੀ
5000 ਦੇ ਦਾਂਗੇ।
ਵੱਛੀ ਆ।
ਨਜਾ ਦੀ
ਨਹੀਂ ਜਿਆਦੀ
ਬੜੀ ਵਧੀਆ ਗੱਲ ਆ।
ਹੋਰ ਹਜ਼ਾਰ ਛੱਡ, 48,000 ਦੀ ਵੀਰ ਜੀ ਗਾਂ ਦੇ ਦਾਂਗੇ।
ਮੈਂ ਨਾ ਤੁਰਿਆ ਫਿਰ ਇਸੇ ਤਰ੍ਹਾਂ ਦੋਵੇਂ ਭਰਾ।
ਨਹੀਂ, ਹੁਣ ਨਹੀਂ ਕੋਈ ਕਸਰ ਹੈਗੀ, ਹੁਣ ਨਹੀਂ ਕੋਈ ਕਸਰ ਹੈਗੀ।
ਨਹੀਂ ਨਹੀਂ, ਬਸ ਹੁਣ ਉਹ ਨਹੀਂ ਕਸਰ ਹੈਗੀ। ਆਹ ਵੇਖੋ, ਇੱਧਰ ਨਹੀਂ ਜ਼ਿਆਦਾ ਕੋਣ।
ਆ ਵੇਖੋ ਲੇਵਾ ਲੂਆ ਬੜਾ ਸ਼ਾਨਦਾਰ
ਅੱਛਾ, ਹਾਂ
ਆਹ ਤੇ ਫੁੱਟਬਾਲ ਹੀ ਆ।
ਹੀ ਦੇਖੋ।
ਹਾਂ, ਆਹ ਦੇਖੋ ਵੀ ਦੋਸਤੋ, ਠੀਕ ਆ, ਆਰਡਰ ਬਿਲਕੁਲ ਫਿਕਸ, ਖੁੱਚਾਂ ਤੋਂ ਗਿੱਠ ਉੱਚਾ ਜਿਹੜਾ ਹਵਾਨਾ ਚੱਡਾ।
ਹਾਂਜੀ, ਬਾਕੀ ਵੀਰ ਜੀ ਆਹ ਚੀਜ਼ ਨਹੀਂ ਲੱਭਦੀ ਪਹਿਲਣਾ ਵੱਛੀਆਂ ਨੂੰ ਲੇਵੇ ਵਾਲੀ।
ਹਾਂ,
ਆਉਂਦੇ ਸੂਏ ਨੂੰ ਬਣੂਗੀ ਗਾਂ ਪੂਰੀ ਏ।
ਸੋ ਬਾਕੀ ਇਹ ਨਾਲ ਨਾਲ ਹੈ ਸ਼ਰੀਫ ਆ, ਪੂਰੀ ਠੰਡੀ ਧੀਰੀ ਆ।
ਹਾਂਜੀ,
ਲਓ ਜੀ, 48,000 ਦੀ ਐਂਡ ਤੋਂ ਐਂਡ। ਇੱਧਰ ਇੱਕ ਹੋਰ ਤੁਹਾਨੂੰ ਕ੍ਰਾਸ ਵਰਡ ਦਿਖਾ ਦਿੰਨੇ ਆਪਾਂ, ਆਹ ਦੇਖੋ।
ਇਹ ਵੀਰ ਜੀ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਜੇ, ਤੇ ਕੱਲ ਸ਼ਾਮਾਂ ਦੀ ਸੂਈ ਜੇ।
ਹਾਂ, ਕੱਲ ਹੀ ਸੂਈ ਆ,
ਹਾਂਜੀ, ਕੱਲ ਸ਼ਾਮੀ ਸੂਈ ਆ, ਸਵੇਰੇ ਚੋਈ ਆਪਾਂ ਥੋੜੀ ਗਾ ਕੋਈ 2.5-3 ਕਿਲੋ ਹੀ।
ਮਗਰ ਵੱਛੀ ਹੈ ਨਾ ਮਗਰ ਦੇ, ਸੂਆ ਦੂਜਾ ਕੋ ਹੋਊ।
ਮਗਰ ਵੀਰ ਜੀ ਇਹਦੇ ਵੱਛੀ ਆ, ਸੂਆ ਦੂਜਾ ਸੂਈ ਜੇ।
ਠੀਕ ਆ।
ਹਾਂਜੀ,
ਇਹ ਆਪਣਾ ਆਜ਼ਾਦ ਬੋਲਾ ਕਿੰਨਾ ਕਹਿੰਦੇ
ਬੋਲਾ ਵੀਰ ਜੀ ਮੰਨ ਲਓ ਰਾਤੀ ਦਾ ਆਪਾਂ ਬੱਚੇ ਨੂੰ ਚੰਗਾ ਕੇ ਕੋਈ ਕਿਲੋ ਕੁ ਚੋਇਆ ਸੀ ਤੇ 2.5-3 ਕਿਲੋ ਸਵੇਰੇ ਚੋਇਆ ਵਾ, ਝੂਠ ਨਹੀਂ ਮਾਰਨਾ ਕਿ 5 ਚੋਇਆ 4 ਚੋਇਆ, ਸਵੇਰੇ 2.5-3 ਕਿਲੋ ਚੋਇਆ, ਹੁਣ ਸ਼ਾਮਾਂ ਨੂੰ ਚੋਣੀ ਤੀਸਰੀ ਚਵਾਈ, ਤੀਜੀ ਚਵਾਈ ਸ਼ਾਮਾਂ ਨੂੰ ਹੋਣੀ।
ਹੂੰ ਹੂੰ 2.5-3 ਕਿਲੋ ਤੇ ਤੀਜੀ ਚਵਾਈ ਹੋ ਜੂਗੀ ਸ਼ਾਮੀ।
ਇੰਨਾ ਕਿ ਦੁੱਧ 10 ਕਿਲੋ ਨਾਰਮਲ ਭਰੀ ਜਾਊਗੀ।
ਠੀਕ ਆ।
ਰੇਟ ਬੜਾ ਆਪਾਂ ਛੋਟਾ ਜਿਹਾ ਕਰ ਦੇਣਾ ਇਹਦਾ।
ਲਓ ਦੋਸਤੋ, ਦੁੱਧ ਵੀ ਵੀਰ ਨੇ ਦੱਸਤਾ ਵੀ ਕਿੰਨੇ ਗਾਲੀ ਹੈਗੀ ਆ, ਵੀ 9 10 10 ਕਿਲੋਆਂ ਦਾ ਵੀ ਦੁੱਧ ਚਵਾਈ ਜਾਊਗੀ।
ਹਾਂਜੀ, 10 ਕਿਲੋ ਚਵਾਈ ਜਾਊਗੀ।
ਠੀਕ ਆ ਜੀ। ਵੱਛੀ ਮਗਰ ਆ, ਫੀਮੇਲ ਕਾਫ ਆ, ਤੇ ਬਾਕੀ ਰੰਗ ਜਿਹੜਾ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਲਾਲ ਰੰਗ ਦੇ ਵਿੱਚ ਕਰੋ ਚਾਹੇ ਬਦਾਮੀ ਰੰਗ ਆਪਾਂ ਕਹਿ ਦਿੰਦੇ ਆ।
ਬਾਕੀ ਨਿੱਗਰ ਨੁੱਗਰ ਆ। ਹਾਂਜੀ ਹਾਂਜੀ,
ਆਹ ਦੇਖੋ ਬਿੱਲੀਆਂ ਅੱਖਾਂ ਆ,
ਬਾਕੀ ਆ ਮੂੰਹ ਵੇਖੋ, ਬਿੱਲੀਆਂ ਬਿੱਲੀਆਂ ਦੇ
ਬੱਚੇ ਦਾ ਬੜਾ ਤੇ ਕਰਦੀ, ਦੋ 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 ਵਾਲਾ
ਥੋੜਾ ਬੱਚੇ ਦਾ ਕਰਦੀ ਹੈ ਨਾ,
ਬੱਚੇ ਦਾ ਕਰਦੀ, ਬੱਚੇ ਦਾ ਵੇਖੋ।
ਪਾਖਿਆ ਨਾ।
ਮੈਨੂੰ ਤਾਂ ਵੀ ਬੱਚਾ, ਹਾਂ ਸੂਈ ਸਵਾਈ ਕਰਕੇ ਦੋਸਤੋ, ਥੋੜੀ ਜੀ ਤਾਜੀ ਸੂਈ ਕਰਕੇ, ਤੇ ਇਹ ਵਹਿੜਾਂ ਨੂੰ ਖਾਸ ਤੌਰ ਤੇ ਹੁੰਦਾ ਵੀ ਬੱਚੇ ਦਾ ਤਮਾ ਜ਼ਿਆਦਾ ਕਰਦੀਆਂ ਨੇ, ਤੇ ਜਿਹੜਾ ਮੇਰਾ ਵੀਰ ਲੈ ਕੇ ਜਾਵੇ ਤੇ ਬੱਚੇ ਦੀ ਕੇਅਰ ਵਧੀਆ ਕਰਿਓ ਜੀ, ਠੀਕ ਹੈ ਜੀ, ਕਿਉਂਕਿ ਬੱਚੇ ਦੇ ਨਾਲ ਹੀ ਵਹਿੜਾਂ ਨੇ।
ਹਾਂਜੀ ਹਾਂਜੀ, ਬਾਕੀ ਥਾਣ ਥੁਣ ਬੜਾ ਲੱਗਾ ਵੀਰ ਜੀ, ਵੇਖੋ ਇਹਨੂੰ ਗੜੀ ਨੂੰ।
ਆ ਬਾਕੀ ਥਣ ਵੇਖੋ ਕਰਮਾਂ ਵਾਲੀ ਦਾ ਬਹੁਤ ਸੋਹਣਾ ਸੁੱਬਾ ਥਣ ਦੇ ਆ।
ਹਾਂ, ਸੁੱਬਾ ਹੀ ਆਖੀ ਆ, ਭਾਵੇਂ ਗਲਾਸ ਮੁੱਦੇ ਆ ਕੇ ਵੱਜੇ ਆ, ਲੱਗਦਾ ਗਲਾਸ ਹੀ ਮੁੱਦੇ ਵੱਜੇ ਆ।
ਅੱਛਾ ਜੀ, ਅੱਛਾ, ਨਹੀਂ ਗਲਾਸ ਆਪਾਂ ਜੇ ਵੇਲਣਾ ਨਾ ਮੂੰਹ ਤੇ ਮਰ ਗਏ।
ਹਾਂਜੀ,
ਹਾਂ ਆਹੋ,
ਨਹੀਂ ਪਰ ਥਣਾਂ ਵੱਲੋਂ ਪਾਸੇ ਵੱਜੇ ਆ ਨਾ। ਬਾਕੀ ਮੂੰਹ ਮਾਰੀ ਫੇਸ ਕੁਆਲਿਟੀ ਤਾਂ ਬੜੀ ਸੋਹਣੀ ਆ।
ਹਾਂ
ਜਾਣ ਦੇ ਚੱਲ,
ਬੱਚੇ ਦਾ ਕਰਦੀ, ਕੋਈ ਗੱਲ ਨਹੀਂ, ਜਾਣ।
ਬੱਚੇ ਦਾ ਕਰਦੀ ਆ।
ਬੱਚੇ ਦਾ ਕਰਦੀ, ਬੱਚੇ ਦਾ ਬਾਕੀ ਉਹ
ਬਾਕੀ ਉਹਦਾ ਠੰਡੀ ਦੀ ਰੀਛ ਆ ਜੀ।
ਹਾਂ ਲਓ ਵੀ ਭਰਾਵੋ, ਠੀਕ ਆ,
ਹਾਂਜੀ,
ਹਟ ਜਾਓ ਪਾਸੇ, ਹਟ ਜਾਓ ਪਾਸੇ ਹੈ।
ਆਹ
ਪਾਸੇ ਹਟ ਆ ਗਿਆ ਜੋ ਬੜੀ ਸਾਣ
ਹਾਂ, ਬੱਚੇ ਤੇ ਜਾ ਕੇ ਖਲੋਤੀ ਆ, ਬੱਚੇ ਦਾ ਕਰਦਾ ਪਸ਼ੂ। ਇਹਨਾਂ ਨੂੰ ਥੋੜੀ ਜੀ, ਇਹਨਾਂ ਨੂੰ ਵੈਸੇ ਕਾਸ਼ ਕੋਈ ਗੱਲ ਨਹੀਂ, ਹੈਬਿਟ ਆ ਇਹਨਾਂ ਨੂੰ ਥੋੜੀ।
ਬੱਚੇ ਦਾ ਕਰਦੀ ਉਹਦਾ ਸ਼ਾਹੀ ਠੰਡੀ ਧੀਰੀ ਆ। ਇੱਧਰ ਦੇਖੋ, ਹੁਣ ਮੰਨ ਲਓ ਆਪਾਂ ਬੱਚਾ ਛੱਡ ਕੇ ਵੇਖ, ਬਿਨਾਂ ਵੰਗੇ ਤੋਂ ਧਾਰਾਂ ਮਾਰ ਦਿੰਦੇ ਬੱਚਾ ਛੱਡ ਕੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਛੱਡ ਕੇ ਕਰਾ ਦਿਓ ਚੈੱਕ, ਕਈ ਵਾਰ ਵੀਰਾਂ ਦੇ ਮਨ 'ਚ ਡਾਊਟ ਨਾ ਹੋਵੇ।
ਇੱਧਰ ਦੇਖੋ,
ਤੇ ਬੱਚੇ ਦਾ ਜ਼ਰੂਰ ਕਰਦੀਆਂ ਨੇ, ਤਮਾ ਕਰਦੀਆਂ ਨੇ ਬੱਚਿਆਂ ਦਾ ਜ਼ਿਆਦਾ।
ਇੱਧਰ ਦੇਖੋ,
ਇਹਨਾਂ ਵਹਿੜਾਂ ਦੀ ਜਿਹੜੀ ਇਹ ਖਾਸੀਅਤ ਕਹ ਲਓ ਜਾਂ ਇਹਨਾਂ ਦੀ ਕੁਆਲਿਟੀ ਕਹ ਲਓ ਵੀ ਇਦਾਂ ਦੀ ਆ।
ਹਾਏ ਫੜੀ, ਇੱਧਰ ਦੇਖੋ,
ਆਹ ਦੇਖੋ ਵੀ,
ਪੋਲੀ ਰੂ ਵਰਗੀ ਸ਼ਾਹ। ਇਹਨੂੰ ਆਹ ਦੇਖੋ, ਬੱਚੇ ਦਾ ਕਰਦੀ ਦੇਖੋ, ਆਹ ਦੇਖੋ ਬਿਨਾਂ ਵੰਗੇ ਤੋਂ ਧਾਰਾਂ ਮਾਰਦੀਆਂ ਸ਼ਾਹ ਜੀ।
ਹਾਂ
ਆਹ ਬੰਨੀ।
ਠੀਕ ਆ ਜੀ। ਤੇ ਇਹ ਆਜ਼ਾਦ ਕਿੰਨੇ ਦੀ ਹੁੰਦੀ ਅੱਜ?
ਇਹ ਵੀਰ ਜੀ ਵੈੜ ਤੇ ਲੱਗਦੀ 35,000 ਦੀ, ਆਪਾਂ ਤੋਕਣ ਵਾਲਾ ਮੁੱਲ ਕਰਦਾ ਨਾ 35 ਨਾ 32, ਪੂਰੇ 30,000 ਦੀ ਗਾਂ ਦਵਾਂਗੇ।
ਹੂੰ ਹੂੰ ਆ 30 ਦੀ,
ਹਾਂਜੀ
29,000 ਦੀ।
29 ਦੀ।
ਹਾਂਜੀ, 29 ਦੀ ਦੇ ਦਾਂਗੇ ਸ਼ਾਹ ਜੀ। ਦੇ।
ਲਓ ਦੋਸਤੋ, ਐਂਡ ਤੋਂ ਐਂਡ ਜਿਹੜੀ ਹੈ 29,000 ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਬਾਕੀ ਹਾਂ, ਸੋ
ਬਾਕੀ ਜੀ ਵੱਛੀ ਚੰਗੀ ਆ, ਮੂੰਹ ਮਾਰੀ ਫੇਸ ਕੁਆਲਿਟੀ ਤੇ ਬੜੀ ਚੰਗੀ, ਤਾਜੀ ਕਰਕੇ ਬੱਚੇ ਦਾ ਥੋੜਾ ਕਰਦੀ, ਦੁੱਧ 10 11 ਕਿਲੋ ਨਾਰਮਲ ਭਰੀ ਜਾਣਾ ਨੇ।
ਠੀਕ ਹੈ ਜੀ।
ਬਾਕੀ ਮੁੱਲ ਤੋਕੜ ਵਾਲਾ ਵੀਰ ਜੀ, ਹੁਣ ਮੰਨ ਲਓ ਸਿਆਲ ਸਾਰਾ ਕਿਨੇ ਚੋਣੀ ਆ ਤੇ ਗਰਮੀਆਂ 'ਚ ਫੇਰ ਇਹੋ ਜਿਹੀਆਂ ਲੋਕਾਂ ਲੱਭਣੀਆਂ, ਤੇ ਉਹਨੇ ਜਨ ਫੇਰ ਇਹ ਤੋਕੜ ਗੱਭਣ ਨੇ ਦੁੱਧ ਦੇਈ ਜਾਣਾ।
ਹਾਂ, ਬਸ ਜੀ ਬਸ, ਬਿਲਕੁਲ। ਨਾਲ ਮਗਰ ਵੱਛੀ ਵੀ ਹੈ, ਵਾਧੇ ਵਾਲਾ ਕੰਮ।
ਮਗਰ ਵੀ ਵੀਰ ਜੀ ਵੱਛੀ ਵਾਧੇ ਵਾਲਾ ਕੰਮ ਆ।
ਬਿਲਕੁਲ ਦੋਸਤੋ, ਨਾੜੂਆ ਨਾਲ ਆ, ਠੀਕ ਆ ਜੀ। ਕੋਈ ਤਿੰਨਾਂ ਚੌਂ ਦਿਨਾਂ ਦਾ ਸਮਾਂ ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ।
ਬਾਕੀ ਥਾਂ ਬੜਾ ਸਾਫ
ਥਣ ਬਹੁਤ ਵਧੀਆ, ਥਣ ਲੰਬਾ, ਜਿਵੇਂ ਆਪਾਂ ਮੱਝਾਂ ਦਾ ਥਣ ਕਹਿ ਦਈਏ, ਲੰਬਾ ਥਣ ਆ। ਚੁਵਾਈ ਚਬੂਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਤੇ ਬਾਕੀ ਮੇਰੇ ਭਰਾ ਸਾਰੇ ਤੁਸੀਂ ਸਿਆਣੇ ਹੋ, ਇੱਥੇ ਤਸੱਲੀ ਕਰ ਲਿਓ। ਤੋਕੜਾਂ ਦਾ ਭਾਅ ਤੁਹਾਨੂੰ ਅੱਜ ਸੱਜਰ ਇਹ ਵੈੜ ਮਿਲ ਜੂਗੀ 28,000 ਦੀ।
ਹਾਂਜੀ,
ਇੱਧਰ ਆਜ਼ਾਦ ਇਹਦੀ ਕਰ ਡਿਟੇਲ ਸਾਂਝੀ।
ਇਹ ਵੀਰ ਜੀ ਤੀਜਾ ਸੂਆ ਸੂਈ ਜੀ, ਜਰਸੀ ਜੇ, ਥੋੜਾ ਕਿ ਮੰਨ ਲਓ ਨਾਲ ਸਾਹੀਵਾਲ ਦਾ ਕ੍ਰਾਸ ਆ।
ਹਾਂਜੀ, ਆਹ
ਤੇ ਸੂਈ ਨੂੰ ਅੱਜ ਵੀਰ ਜੀ ਨੂੰ 13-14 ਦਿਨ ਹੋ ਗਏ, ਮਗਰ ਵੱਛੀ ਇਹਦੇ, ਵੱਛੀ ਵੇਖੋ ਪੂਰੀ, ਵੱਛੀ ਪੂਰੀ ਪਲੀ ਪੁਲੀ ਆ।
13-14 ਦਿਨਾਂ ਦੀ ਸੂਈ, ਮਗਰ ਵੱਛੀ ਆ। ਆਹ ਦੇਖੋ ਬਈ, ਠੀਕ ਆ ਜੀ।
ਹਾਂਜੀ, ਇਹ ਨਹੀਂ ਕਿ 5-15 ਦਿਨਾਂ ਦੀ ਆਖਣੀ, 13-14 ਦਿਨਾਂ ਦੀ ਸੂਈ ਜੇ।
ਸੋ ਠੀਕ ਹੈ ਜੀ।
ਹਾਂਜੀ
ਲਓ ਜੀ, 13-14 ਦਿਨਾਂ ਦਾ ਸਮਾਂ ਹੋ ਗਿਆ ਤੇ ਕ੍ਰੋਸ ਜਾਂਗਾ, ਵੱਡਾ ਕੱਦ ਕਾਠ ਆ, ਠੀਕ ਆ।
ਹਾਂਜੀ, ਵੱਡਾ ਕੱਦ ਕਾਠ ਆ।
ਦੁੱਧ ਕਿੰਨਾ? 13-14?
ਦੁੱਧ ਵੀਰ ਜੀ ਇਸ ਟਾਈਮ 13 ਕਿਲੋ ਪੱਕਾ ਲੀਟਰ ਵਾਲਾ ਹੋਊਗਾ, ਇਹ ਨਹੀਂ ਕਿ 12 ਨਹੀਂ ਹੋਊਗਾ, 13 ਹੀ ਹੋਊਗਾ।
ਹਾਂ ਹਾਂ, 13 ਕਿਲੋ।
ਹਾਂਜੀ
ਲਓ ਦੋਸਤੋ, 13 ਕਿਲੋ ਦੁੱਧ ਆ ਇਹਦੇ ਥੱਲੇ।
ਹਾਂਜੀ,
ਸੋ ਵਿਰਲਾ ਵੁਰਲਾ ਸਪੇਸ ਵੰਡ ਚੰਗੀ ਹੈ। ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਕੱਢ ਕੱਢ ਕੇ ਤੋੜ ਕੇ ਦਿਖਾ ਦਿੰਨੇ ਆ। ਵੱਛੀ ਮਗਰ ਆ, ਫੀਮੇਲ ਜਰਸੀ ਬਰੀਡ ਦੇ ਵਿੱਚ ਮਗਰ ਵੱਛੀ ਆ। ਆਹ ਦੇਖੋ ਜੀ। ਆਕਾਸ਼ ਥੋੜਾ ਜਿਹਾ ਸਲੋ ਤੋਰੀ ਵੀਰ, ਚੋਣ ਚਾਣ ਆ ਬਿਲਕੁਲ ਓਕੇ।
ਸਲੋ ਤੋਂ ਚੋਣ ਚਾਣ ਵੀਰ ਜੀ ਇੱਕ ਨੰਬਰ ਹੈ, ਪੋਲੀ ਰੂ ਵਰਗੀ।
ਲਓ ਵੀ, ਠੀਕ ਆ। ਸੋ ਆਪਸੀ ਥਣਾਂ ਦਾ ਗੈਪ ਗੂਪ ਕਾਫੀ ਹੈ, ਠੀਕ ਆ ਜੀ। ਸੋ 13-14 ਤੇ ਆਜ਼ਾਦ ਜੇਕਰ ਆਪਾਂ ਗੱਲ ਕਰੀਏ ਤਾਂ ਨਾਰਮਲੀ ਸੇਵਾ ਕਿਸੇ ਭਰਾ ਦੀ ਚੰਗੀ 13-14 13-14 ਦਿੱਤੀ ਜਾਊਗੀ।
ਸੇਵਾ ਵੀਰ ਜੀ ਕਰ ਦੂਗੇ, ਮੰਨ ਲਓ 13-15 ਦੁੱਧ ਕਿਲੋ ਕਰੀ ਜਾਊ, ਪਰ ਜਿਹੜਾ ਆਪਣੇ ਘਰੇ ਆਪਾਂ ਉਹ ਦੱਸਾਂਗੇ ਹੁਣ ਅਗਲੇ ਦੀ ਗਾੜੀ ਸੇਵਾ ਤੇ ਅਗਲਾ 15 ਚੋਲੇ 12 ਚੋਲੇ, ਜਿਹੜਾ ਆਪਣੇ ਘਰੇ ਆਪਾਂ ਉਹ ਦੱਸਾਂਗੇ, ਜਿਹੜਾ ਆਪਾਂ ਘਰੋਂ ਤੋਲ ਕੇ ਦੇਣਾ ਹੈ।
ਹਾਂ ਹਾਂ, ਵੀ 13 14 13 ਹੈਗਾ ਇਹਦੇ ਥੱਲੇ।
ਹਾਂਜੀ, 13 ਕਿਲੋ ਵੀਰ ਜੀ ਪੱਕਾ ਲੀਟਰ ਵਾਲਾ ਹੈਗਾ, ਬੱਚੇ ਨੂੰ ਛੱਡ ਕੇ।
ਠੀਕ ਆ ਜੀ। ਚਲੋ ਇਹਨਾਂ ਵੀ ਦਿੱਤੀ ਜਾਵੇ, ਬਾਕੀ ਰੇਟ ਪੜਤੇ ਦੇ ਨਾਲ ਇਹਨਾਂ ਵੀ ਥੋੜਾ ਕਿਤੇ।
ਇਹ ਰੇਟ ਚ ਬਾਅਦ ਵੀਰ ਜੀ ਮੰਨ ਲਓ ਦੁੱਧ, ਮੰਨ ਲਓ ਰੇਟ ਤੇ ਮੁੱਕਣੀ ਨਾ ਗੱਲ ਫੇਰ ਕਿ ਜੇ ਤੇ ਮੁੱਲ ਤੇ ਮੁੱਕਣੀ ਆ, ਤੇ ਦੁੱਧ ਜ਼ਿਆਦਾ ਲੈਣਾ ਤੇ ਮੁੱਲ ਵੀ ਫਿਰ ਉਸ ਹਿਸਾਬ ਨਾਲ ਲੱਗਣਾ।
ਹਾਂ ਬਿਲਕੁਲ ਬਿਲਕੁਲ, ਮੁੱਲ ਕਿਸਾਨ ਵੀਰੋ ਬਿਲਕੁਲ ਜਾਇਜ਼ ਤੇ ਜੈਨੂਅਨ ਰਹੂਗਾ। ਬਾਕੀ ਦੁੱਧ 13-14 ਲੀਟਰ ਦੀ ਇੱਥੋਂ ਤਸੱਲੀ ਕਰਕੇ ਲੈ ਜਾਓਗੇ ਤੁਸੀਂ, ਤੇ ਇੰਨਾ ਕੀ ਕਰਮਾਂ ਵਾਲੀ ਦਿੰਦੀ ਰਵੇ ਤੇ ਬਹੁਤ ਵਧੀਆ, ਪਰ ਕੱਦ ਕਾਠ ਵੱਡਾ ਇਹਦਾ ਤੇ ਥਣ ਵੀ ਨਖੇੜ ਨਖੂੜ ਬੜਾ ਵਧੀਆ, ਵਿੱਚ ਵੇਖੋਗੇ ਤੁਸੀਂ ਮਰਲੇ ਦੀਆਂ ਮਰਲੇ ਵੰਡਾਂ ਨੇ।
ਵੱਡੇ ਕੱਦ ਕਾਠ ਵਾਲੀ ਆ ਬਾਕੀ। ਹਾਂਜੀ,
ਤੇ ਬਾਕੀ
ਬਾਕੀ ਵੀਰ ਜੀ ਹੁਣ ਠੰਡ 2 ਮਹੀਨੇ, ਬਾਕੀ ਗਰਮੀਆਂ 'ਚ ਫੇਰ ਇਹਨਾਂ ਦੁੱਧ ਚੰਗਾ ਜਵਾਉਣਾ ਏ, ਗਰਮੀਆਂ 'ਚ ਫੇਰ ਲੋਕਾਂ ਲੱਭਣੀਆਂ ਏ।
ਹਾਂ ਬਿਲਕੁਲ।
ਹਾਂਜੀ ਵੀਰ ਜੀ, ਗਾਂ ਤੇ 42-43 ਹਜ਼ਾਰ ਦੀ, ਹੁਣ 40 ਚ 1000 ਛੱਡ ਦਾਂਗੇ, 39,000 ਦੀ ਗਾਂ ਦੇ ਦਾਂਗੇ, ਇੱਕ ਛੱਡ ਦਾਂਗੇ।
ਇਹ ਅੱਜ ਕਿੰਨੇ ਦੀ ਦਵਾਂਗੇ ਆਪਾਂ? 40 ਚੋਂ ਇੱਕ ਕੋਈ ਕਸਰਾ ਕੁਸਰਾ ਆਈਆਂ ਕੱਢ ਦਈਏ ਦਬਲ ਕੇ।
38,000 ਦੀ,
38,000 ਦੀ ਵੀਰ ਜੀ ਗਾਂ ਦੇ ਦਾਂਗੇ,
38 ਦੀ,
38 ਦੇ ਦਾਂ।
37.5 ਦੀ।
37.5 ਦੀ।
ਹਾਂ, ਹੁਣ ਐਂਡ ਜੇ
ਤੂੰ ਦੱਸ ਦੇ।
ਹੈ
ਐਂਡ
ਪੂਰੇ 37 ਦੀ ਵੀਰ ਜੀ।
ਮੈਂ ਨਾ ਬੋਲੀ ਲੱਗੀ ਹੋਰ ਕਿਤੇ ਗਾਹ ਹੋ ਗਿਆ।
ਨਹੀਂ ਹੋਰ ਬਸ ਕਰੋ।
ਹੁਣ ਬਸ ਫਿਰ ਹੋ
37,000 ਦੇ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਜਿੱਦਾਂ ਦਾ ਕੋਈ ਗਾਹਕ ਹੋਊਗਾ।
ਹਾਂ, ਇਹ ਬੋਲੀ ਵੈਸੇ ਤਾਂ ਨੂੰ ਲੱਗਦੀ ਹੁੰਦੀ, ਪਰ ਆਪਣੀ ਠਾਹ ਹੋ ਗਈ ਆ, ਆਪਾਂ ਲੈਸ ਕਰਕੇ ਦੇਣ ਡਏ ਆ।
ਨਹੀਂ, ਇਹ ਠਾਹ ਨੂੰ ਜਾਂਦੀ ਆ। ਇਹ ਕਮੇਟੀ ਵਾਲਾ ਕੰਮ, ਇਹ ਕਮੇਟੀ ਵਾਲਾ ਕੰਮ ਆ, ਘਾਟੇ ਨਾਲ ਤੁਰਿਆ ਜਾਣਾ ਕੰਮ।
ਇਹ ਕਮੇਟੀ ਵਾਲਾ ਕੰਮ ਆ।
ਫੜ ਲਓ ਫੜ ਲਓ ਜੀ।
ਮੈਂ ਫੜ ਲਓ ਫੜ ਲਓ ਜੀ।
ਹਾਂਜੀ
ਬਿਲਕੁਲ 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 ਬਿਲਕੁਲ।
ਫੇਰ ਭਲ ਕੇ ਪਾਉਣ ਵਾਲੇ ਬਣਾਂਗੇ। ਮਾਲ ਬਾਹਰ ਲਿਆ, ਆਪਾਂ ਫੇਰ ਭਲ ਕੇ ਲਿਆਵਾਂਗੇ।
ਨਹੀਂ ਸੂਤਰ ਜਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਮਾਲ ਵੈਸੇ ਦੋਸਤੋ ਪਹਿਲਾਂ ਹੀ ਬੜੇ ਵਾਜਬ ਸੂਤਰ ਦੇ ਰੇਟਾਂ ਦੇ ਉੱਪਰ ਵੀਰ ਦੇ ਦਿੰਦੇ ਆ, ਜਾਇਜ਼ ਰੇਟ ਆ ਤੇ ਵਹਿੜ ਤੁਹਾਨੂੰ ਮਿਲ ਜੂਗੀ ਬਿਲਕੁਲ ਜੈਨੂਅਨ, ਘੱਟ ਤੋਂ ਘੱਟ ਰੇਟ ਭਾਅ ਪੜਤੇ ਚ।
ਹਾਂਜੀ।
ਇਧਰੋਂ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਈਏ। ਆਹ ਦੇਖੋ ਜੀ, ਠੀਕ ਆ ਬਈ। ਲੈ ਵੀ ਜਦ ਵੀਰੇ ਇਹ ਅੱਜ ਨਗ ਨੇ ਆਪਣੇ ਕੋਲ ਚੰਗੇ ਆ ਪਸ਼ੂ, ਬਾਕੀ ਪੜਤਾ ਚੰਗਾ
ਹਾਂਜੀ, ਪੜਤਾ ਚੰਗਾ। ਬਾਕੀ ਵੀਰ ਜੀ ਉਹ ਸਾਹੀਵਾਲ ਵੈੜ ਹੈ, ਮੰਨ ਲਓ 60,000 ਰੁਪਏ ਦੀ ਪਾਈ ਹੋਈ ਜੀ ਗਾਈ, ਮੰਨ ਲਓ ਕਿਨੇ 70 75 ਦੀ ਦੇਣੀ ਆ, ਆਪਾਂ 60,000 ਰੁਪਏ ਮੁੱਲ ਪਾਇਆ, ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ।
ਆ।
ਤੇ ਬਾਕੀ ਜਿਹੜੀ ਵੀਰ ਜੀ ਆਹ ਜਿਹੜੀ ਵੱਛੀ ਆ, ਇਹ ਵੀ ਵੈੜ ਮੰਨ ਲਓ ਕੋਈ ਨਵੀਂ ਪਹਿਲਣ ਵੱਛੀ ਇੰਨੀ ਦਿੰਦਾ ਨਹੀਂ ਜਿੰਨਾ ਆਪਾਂ ਮੁੱਲ ਪਾ ਕੇ ਦਿੱਤਾ ਦਾ।
ਠੀਕ ਆ ਵੀਰ। ਹਾਂ ਨਵੇਂ ਐਨੀਮਲ ਨੇ, ਕੋਈ ਵੀਰ ਆਪਦਾ ਲੈ ਕੇ ਜਾਵੇ ਕੋਈ 4-500 ਰੁਪਏ ਪੀਵੇ ਨਾ ਤਾਂ ਫਿਰ ਸਵਾਦ ਕੀ ਆ।
ਹਾਂਜੀ ਬਸ। ਬਾਕੀ ਵੀਰ ਜੀ ਪਹਿਲਣ ਨੂੰ ਆਹ ਚੀਜ਼ ਬੜੀ ਘੱਟ ਲੱਭਦੀ ਆ ਜਿਹੜੀ ਫਿਟਿੰਗ ਵਾਲਾ ਲੇਵਾ, ਕਿਉਂਕਿ ਸਾਰਾ ਨਿੱਗਰ ਦੁੱਧ ਵਾਲਾ ਲੇਵਾ ਏ।
ਆ ਬਿਲਕੁਲ ਬਿਲਕੁਲ। ਆ ਵੇਖ ਹੈ, ਆ ਵੇਖ ਅੱਧਾ ਅੱਧਾ ਫੁੱਟ ਪਛਾਣ ਨੂੰ।
ਬਾਕੀ ਜਿਹੜੇ ਵੀਰ ਨੂੰ ਪਤਾ ਉਹਨੇ ਉਸੇ ਵੇਲੇ ਖਰੀਦ ਲੈਣੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਜਿੱਦਾਂ ਸਾਹੀਵਾਲ ਗਈ ਆ।
ਤੇ ਸਾਹੀਵਾਲ ਦੀ ਤਾਂ ਡਿਮਾਂਡ ਹੀ ਬੜੀ ਰਹੀ ਹੈ ਤੇ।
ਬੜੀ ਡਿਮਾਂਡ ਰਹੀ ਵੀਰ ਜੀ, ਉਹ ਡਿਮਾਂਡ ਕਰਕੇ ਇਹ ਨਹੀਂ ਕਿ ਆਪਾਂ ਉਹਦਾ ਮੁੱਲ ਮੰਨ ਲਓ ਵੱਧ ਪਾ ਦਾਂਗੇ, ਪਰ
ਉਹੀ ਅਜੇ ਫੋਨ ਆਈ ਜਾਂਦੇ ਆ ਤੇ
ਹਾਂ, ਉਹਦਾ ਇਧਰੋਂ ਜੰਮੂ ਕਸ਼ਮੀਰ ਤੋਂ ਲੈ ਕੇ ਤੇ ਇਧਰੋਂ ਕੰਨਿਆ ਕੁਮਾਰੀ ਤੱਕ ਰੌਲਾ ਪੈ ਗਿਆ
ਆਪਾਂ ਨੂੰ ਜਾਇਜ਼ ਮਿਲੀ, ਆਪਾਂ ਫੇਰ ਉਹਦੇ ਜਾਇਜ਼ ਕਮਾਈ ਰੱਖ ਕੇ ਪਾ ਕੇ ਦਿੱਤੀ ਆ। ਮੈਂ ਨਾ ਵੀਰ ਜੀ ਸਾਰੇ
ਆਹ ਰੌਲਾ ਪੈ ਗਿਆ।
ਹੈ।
ਬੰਨੇ ਇੰਸਟਾਗ੍ਰਾਮ ਤੇ ਲੈ ਕੇ ਫੇਸਬੁੱਕ ਤੇ ਲੈ ਕੇ YouTube ਤੱਕ ਮੈਂ ਨਾ ਗੱਲਾਂ ਗਾਂ ਹੋਈਆਂ ਪਈਆਂ ਵੀਰ
ਹਾਂ
ਪੂਰੇ ਚਰਚੇ ਕਰਾਤੇ ਉਹਨੇ ਇਹਦੇ।
ਜੀ। ਚਲੋ ਲਈ ਤੇ ਇੱਕੋ ਬੰਦੇ ਨੇ ਫੋਨ ਆ
ਅਜੇ ਫੋਨ ਆਈ ਜਾਂਦੇ ਆ।
ਹਾਂ
ਗਾਂ, ਪਰ ਫੋਨ ਪਤਾ ਨਹੀਂ ਕਿੰਨੇ ਕੁ ਬੰਦਿਆਂ ਦਾ ਆਇਆ ਗਾਂ ਦੇ ਲਈ ਤੇ ਚਲੋ ਇੱਕ ਚਲੋ।
ਹਾਂ, ਚਾਹ ਬਣ ਜਾਂਦੇ ਸੀ ਚਲੋ ਭੈਣ ਭਰਾ, ਪਰ ਖਰੀਦਣਾ ਤਾਂ
ਹਾਂਜੀ
ਔਰ ਕਈ
ਚਲੋ ਪਸ਼ੂ ਇੱਕ ਹੀ ਹੈ ਕਿਸੇ ਵੀਰ ਨੇ।
ਹਾਂਜੀ
ਕਈ ਵੀਰ ਭਰਾ ਵੀਡੀਓ ਵੇਂਹਦੇ ਰਹੇ ਵੀ ਕਦੋਂ ਚੱਲੂ ਕਦੋਂ ਚੱਲੂ, ਪਰ ਚੱਲਣ ਤੋਂ ਪਹਿਲਾਂ ਕਾਬੂ ਹੋ ਗਈ ਉਹਤੇ।
ਹਾਂ ਹਾਂ
ਹਾਂਜੀ।
ਉਹ ਚੱਲਣ ਤੋਂ ਪਹਿਲਾਂ ਹੀ ਬੜੋਤਰੀ ਜਿੰਨਾ ਕਰਦੇ ਸੀ,
ਹਾਂ
ਕਈ ਵੀਰ ਤੇ ਉਂਗਲਾਂ ਹੀ ਮਾਰਦੇ ਰਹਿ ਗਏ ਆ।
ਉਂਗਲਾਂ ਹੀ ਮਾਰਦੇ ਰਹਿ ਗਏ, ਕਹਿੰਦੇ ਕਦੋਂ ਚੱਲੂ ਵੀਡੀਓ।
ਬਿਲਕੁਲ ਬਿਲਕੁਲ।
ਗੱਲ ਮੁੱਕਦੀ ਸੀ ਮੁੱਲ ਤੇ, ਜੇ ਉਹ ਲੱਖ ਰੁਪਇਆ ਕਰਦੇ ਬੜਾ ਸੋਚ ਸਮਝ ਕੇ ਕਿਨੇ ਫੋਨ ਲਾਉਣਾ ਸੀ।
ਹਾਂ ਹਾਂ, ਜੇ ਨਹੀਂ ਰੇਟ ਨਾਲ ਵੀਰੇ ਗੱਲ ਬਣੀ ਹੈ ਨਾ, ਰੇਟ ਨਾਲ ਹੀ ਬਣੀ ਆ।
ਰੇਟ ਨਾਲ ਗੱਲ ਬੰਨੀ ਵੀਰ ਜੀ।
ਪਸ਼ੂ ਵੀ ਉਹਦੇ ਬਰਾਬਰ ਦਾ ਹੋਵੇ ਨਾ, ਰੇਟ ਪੜਤਾ ਵੀ ਜਾਇਜ਼ ਕਰ ਦਈਏ ਤੇ ਭੱਜ ਕੇ ਹਰੇਕ ਵੀਰ ਨੇ ਖਰੀਦਣੀ ਆ।
ਹਾਂਜੀ ਹਾਂ ਫੇਰ ਹੀ ਵੀਰ ਜੀ। ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਐਨੀਮਲ ਨੇ ਇਹ ਪਸ਼ੂ ਅੱਜ ਤੁਹਾਨੂੰ ਦਿਖਾਏ ਆ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਕੋਈ 2 4 5 ਨਗ ਇੱਥੇ ਖੜੇ ਹੁੰਦੇ ਆ, ਆਏ ਗਏ ਹੁੰਦੇ ਆ। ਆਪਣਾ ਸੰਪਰਕ ਬਣਾ ਕੇ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ ਮੇਰਾ ਵੀਰ। ਤੇ ਇੱਕ ਬਾਕੀ ਯਾਦ ਨੰਬਰ ਬੋਲਤੇ ਵੀਰ।
ਨੰਬਰ ਵੀਰ ਜੀ 9779914251।
ਠੀਕ ਹੈ ਜੀ, ਓਕੇ ਭਰਾ।
ਹਾਂਜੀ ਓਕੇ ਵੀਰ ਜੀ, ਓਕੇ।
ਲਓ ਵੀ ਦੋਸਤੋ ਅੱਜ ਕਮਾਲਪੁਰ ਪਹੁੰਚੇ ਸੀ ਵੀਰ ਆਜ਼ਾਦ ਦੇ ਕੋਲ, ਇਹ ਅੱਜ ਨਗ ਨੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ।